ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ, ਆਪਾਂ ਬੈਠੇ ਆਂ ਦੋਰਾਹੇ ਪਿੰਡ, ਸਾਡਾ ਸ਼ਹਿਰ ਆ ਦੋਰਾਹਾ। ਸੋ ਕਹਿਣ ਦਾ ਮਤਲਬ ਆ, ਬਾਪੂ ਜੀ ਬੈਠੇ ਨੇ ਕਸ਼ਮੀਰਾ ਸਿੰਘ ਜੀ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੈਂ ਸ਼ਾਰਟ 'ਚ ਦੱਸਦਾ, ਪਰਿਵਾਰ ਦੀ ਹਾਲਤ ਬਹੁਤ ਖਰਾਬ ਆ। ਸਾਡੇ ਕੋਲ ਅਨੇਕਾਂ ਪਰਿਵਾਰ ਨੇ ਇਦਾਂ ਦੇ, ਜਿਨ੍ਹਾਂ ਦਾ ਅਸੀਂ ਰਾਸ਼ਨ ਸੇਵਾ ਮਹੀਨੇ ਤੋਂ ਆਪਣੇ ਬੂਟਾਂ ਦੀ ਕਮਾਈ ਤੋਂ ਕਰਦੇ ਆਂ। ਕਿਸੇ ਤੋਂ ਪੈਸਾ ਨਹੀਂ ਮੰਗਦੇ ਹੈਗੇ, ਨਾ ਕਿਸੇ ਨੂੰ ਕਦੀ ਪੈਸੇ ਲਈ ਵੀਡੀਓ ਪਾਈ ਆ। ਪਰ ਇਸ ਘਰ ਦੇ ਵਿੱਚ ਆ ਵੀਰਾ ਮੇਰਾ, ਦਿਖਾਈਂ ਪੁੱਤ, ਇਹ ਗੁੱਡੀਆਂ ਦਾ ਡੈਡੀ ਆ। ਵੀਰਾ 22/6/2025 ਨੂੰ ਮਤਲਬ ਇਹਨਾਂ ਨੂੰ ਛੱਡ ਕੇ ਚਲੇ ਗਿਆ ਤੇ ਪਰਿਵਾਰ ਦੀ ਜਿਹੜੀ ਕੁੜੀ ਆ, ਉਹਨਾਂ ਦੇ ਦੋ ਬੱਚੇ ਆ, ਉਹ ਵੀ ਕਿੰਨੇ ਸਾਲਾਂ ਤੋਂ ਭੈਣੇ ਉਰੇ ਹੋ ਤੁਸੀਂ? 8 ਸਾਲਾਂ ਤੋਂ। ਉਧਰ ਕੈਮਰਾ ਨਾ ਮਾਰੀਂ। 8 ਸਾਲਾਂ ਤੋਂ ਭੈਣ ਉਰੇ ਆ, ਚਾਰ ਬੱਚੇ ਆ ਘਰ 'ਚ। ਇੱਕ ਬੇਬੇ ਬਾਹਰ ਬੈਠੀ ਆ, ਦਿਖਾਈਂ ਮਾੜਾ ਜਿਹਾ। ਬੇਬੇ ਬਾਹਰ ਬੈਠੇ ਨੇ, ਬੇਬੇ ਹੋਣੀ ਬਹੁਤ ਬਿਮਾਰ ਨੇ ਤੇ ਪੈਰ ਦੇ ਵਿੱਚ ਇਨਫੈਕਸ਼ਨ ਫੈਲੀ ਹੋਈ ਆ। ਬਾਪੂ ਜੀ ਕਈ ਦਿਨ ਤੋਂ ਸਾਡੇ ਕੋਲ ਆ ਰਹੇ ਸੀਗੇ। ਸੋ ਅਸੀਂ ਤਾਂ ਇਹ ਕਰ ਸਕਦੇ ਹਾਂ ਵੀ ਜਿੰਨਾ ਵੀ ਇਸ ਪਰਿਵਾਰ ਦੇ 4 ਤੇ 2 6, 7, 8 ਜੀ ਹੈਗੇ ਨੇ ਬਾਪੂ ਜੀ, ਅਸੀਂ ਜਦ ਤੱਕ ਮੇਰੇ ਸਾਹ ਨੇ ਜੀ, ਉਦੋਂ ਤੱਕ ਮੇਰੇ ਵੱਲੋਂ, ਮੇਰੇ ਕੰਮ ਵੱਲੋਂ ਜੀ, ਜੋ ਮੈਂ ਕੰਮ ਕਰਦਾ, ਮੈਂ ਕਿਸੇ ਤੋਂ ਪੈਸੇ ਨਹੀਂ ਮੰਗਾਉਂਦਾ। ਮੇਰੇ ਕੰਮ ਵੱਲੋਂ ਬਾਪੂ ਜੀ ਤੁਹਾਡੇ ਰਾਸ਼ਨ ਸੇਵਾ ਜੋ ਵੀ ਤੁਸੀਂ ਸਾਨੂੰ ਹਰੇਕ 1 ਤਰੀਕ ਨੂੰ ਆਪਣਾ ਰਾਸ਼ਨ ਵਾਲੇ ਤੋਂ ਲੈ ਜਾਇਆ ਕਰੋ ਜੀ, ਕਿਉਂਕਿ ਅਸੀਂ ਹੁਣ ਦੋਰਾਹੇ ਬੈਠਣਾ ਸ਼ੁਰੂ ਕੀਤਾ। ਤੇ ਮੇਨ ਗੱਲ ਇਹ ਹੈਗੀ ਆ, 1.5 ਸਾਲ ਤੋਂ ਇਹਨਾਂ ਦੀ ਬਿਜਲੀ ਕੱਟੀ ਹੋਈ ਆ, 1.5 ਸਾਲ ਤੋਂ। ਮੈਂ ਤਾਂ ਬਿਜਲੀ ਵਾਲਿਆਂ ਨੂੰ ਵੀ ਕਹਿਣਾ ਵੀ ਇਹੋ ਜਿਹੇ ਪਰਿਵਾਰ ਨੂੰ ਕੀ ਹਾਲਾਤ ਨੇ, ਤੁਸੀਂ ਇਹ ਦੇਖੋ। ਥੋੜ੍ਹਾ ਬਹੁਤਾ ਇਹਨਾਂ ਨੇ ਤਾਰ ਵੀ ਕੱਟੀ ਹੋਈ ਆ, ਤਾਰ ਵੀ ਬਾਹਰੋਂ ਲਾਈ ਹੋਈ ਆ। 70,000 ਰੁਪਈਆ ਬਿਜਲੀ ਦਾ ਬਿੱਲ ਖੜ੍ਹਾ, 22,000 ਅਸਲ ਸੀਗਾ ਉਹ। ਸੋ ਛੋਟੇ ਛੋਟੇ ਬੱਚਿਆਂ ਵੱਲ ਦੇਖੋ ਤੁਸੀਂ, ਠੀਕ ਹੈ, ਮੇਰੇ ਨਾਲ ਕੰਟੈਕਟ ਕਰ ਲਿਓ। ਆਪਾਂ ਬਾਪੂ ਜੀ ਦੀ ਮਦਦ ਕਰਨੀ ਆ, ਬਜ਼ੁਰਗ ਬੰਦਾ, ਠੀਕ ਆ, ਇੰਨੇ ਬੱਚੇ ਆ, ਚਾਰ ਬੱਚੇ ਆ, ਘਰ ਦੀ ਹਾਲਤ ਸਿਰਫ ਇੱਕ ਪੱਖੇ ਤੇ ਇਨਵਰਟਰ ਤੇ ਚੱਲਦਾ, ਇਹਨਾਂ ਦੀ ਲਾਈਟ ਕੱਟੀ ਹੋਈ ਆ, 70,000 ਰੁਪਈਆ ਬਿਜਲੀ ਦਾ ਬਿੱਲ ਖੜ੍ਹਾ। ਜੇ ਕੋਈ ਭਰਾ ਭੈਣ ਇਹਨਾਂ ਨੂੰ ਮਿਲਣਾ ਚਾਹੁੰਦਾ, ਮੈਨੂੰ ਮੈਸੇਜ ਕਰ ਲਿਓ, ਮੈਂ ਐਡਰੈਸ ਵੀ ਦੱਸ ਦਿੰਦਾ, ਸਾਡੇ ਦੋਰਾਹੇ ਦੇ ਹੀ ਨੇ। ਮੇਰੇ ਵੱਲੋਂ ਇੰਨੀ ਸੇਵਾ, ਦੇਖੋ ਮੈਂ ਇੱਕ ਵਾਰ ਵੀਡੀਓ ਪਾ ਕੇ ਕਹਿ ਦੇਵਾਂ ਵੀ ਮੈਂ ਇੱਕ ਵਾਰ ਰਾਸ਼ਨ ਫੜਾਤਾ ਜੀ, ਆਹ ਕਰਤਾ ਜੀ, ਜਿਹੜੇ ਜਿਹੜੇ ਘਰਾਂ 'ਚ ਮੈਂ ਲੱਗਿਆ ਹੋਇਆ, ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਅੱਜ 3 ਸਾਲ ਹੋ ਗਏ, ਉਹ ਨਿਰੰਤਰ ਸੇਵਾ ਚੱਲਦੀ ਪਈ ਆ। ਉਹਦਾ ਵੀ ਖਰਚਾ ਮੇਰਾ ਲੱਖ 1.5 ਲੱਖ ਰੁਪਏ ਮਹੀਨਾ ਹੋ ਜਾਂਦਾ। ਇੰਨਾ ਮੇਰੇ ਲਈ ਬਹੁਤ ਆ, ਕਿਉਂਕਿ ਮੈਂ ਕਿਸੇ ਤੋਂ ਪੈਸੇ ਮੰਗਦਾ ਨਹੀਂ, ਨਾ ਮੈਂ ਕਿਸੇ ਤੋਂ ਪਾਉਣਾ ਸੇਵਾ 'ਚ। ਉਹ ਅਸੀਂ ਆਪਣੀਆਂ ਦੁਕਾਨਾਂ ਦੀ ਕਮਾਈ ਤੋਂ ਕਰਦੇ ਹਾਂ। ਮੇਨ ਗੱਲ ਹੈਗੀ ਆ ਬਿੱਲ ਦੀ, ਇਹ 'ਚ ਵੀ ਮੈਂ ਸਹਿਯੋਗ ਕਰੂੰਗਾ ਜੀ, ਹਨਾ। ਤੇ ਸੋ ਕਹਿਣ ਦਾ ਮਤਲਬ ਜਿਹੜੇ ਮੇਰੇ ਭਰਾ ਮੇਰੇ ਨਾਲ ਜੁੜੇ ਹੋਏ ਨੇ, ਉਹ ਬਾਪੂ ਦੀ ਜ਼ਰੂਰ ਮਦਦ ਕਰਿਓ। ਜਿਹੜੇ ਦੋਰਾਹੇ ਪਿੰਡ ਵਾਲੇ ਸਾਰੇ ਭਰਾ ਬਾਹਰ ਗਏ ਹੋਏ ਨੇ, ਇੱਕ ਵਾਰ ਆਪਣੇ ਆਪਣੇ ਪਿੰਡਾਂ ਵੱਲ ਜ਼ਰੂਰ ਝਾਤ ਮਾਰਿਓ। ਆਪਾਂ ਕੱਪ ਕਰਾਉਂਦੇ ਆ, ਸਾਰਾ ਕੁਝ ਕਰਾਉਂਦੇ ਆ, ਖੇਡ ਮੇਲੇ ਕਰਾਉਂਦੇ ਆ। ਆਪਾਂ ਬਾਈ ਬਣ ਕੇ ਬੇਨਤੀ ਆ ਵੀ ਜ਼ਰੂਰ ਇਸ ਪਰਿਵਾਰ ਦੀ ਬਾਂਹ ਫੜਿਓ ਤੇ ਬਿੱਲ ਆਪਾਂ ਹੋ ਸਕੇ 2-3 ਦਿਨ ਦੇ ਵਿੱਚ ਹੀ ਆਪਾਂ ਭਰਵਾ ਕੇ ਇਹਨਾਂ ਦਾ ਕਨੈਕਸ਼ਨ ਲਵਾ ਸਕੀਏ, ਗੁਰੂ ਸਾਹਿਬ ਕਿਰਪਾ ਕਰਨ। ਤੇ ਆ ਮੇਰੇ ਬੱਚਿਆਂ ਵਰਗੇ ਬੱਚੇ ਨੇ, ਇਹਨਾਂ ਦਾ ਹਾਲਾਤ ਦੇਖੋ।
ਸਾਨੂੰ ਵੀ ਵੀਡੀਓ ਬਣਾਉਣ ਲੱਗੇ ਪੰਜ ਵਾਰ ਸੋਚਣਾ ਪੈਂਦਾ, ਪਰ ਮਜਬੂਰੀ ਆ। ਇਹੋ ਜਿਹੇ ਬਹੁਤ ਪਰਿਵਾਰ ਨੇ, ਕਿਹਦੇ ਨਾਲ ਜਾ ਜਾ ਕੇ 70-70 ਜਾਂ ਲੱਖ ਲੱਖ ਰੁਪਏ ਭਰਾਂਗੇ, ਫਿਰ ਆਪਣਾ ਕਾਰੋਬਾਰ ਨਹੀਂ ਸੈਟਿੰਗ ਆਉਣਾ। ਸੋ ਕਹਿਣ ਦਾ ਮੇਰਾ ਮਤਲਬ ਇਹ ਆ, ਬਾਪੂ ਜੀ ਆਪਣਾ ਨੰਬਰ ਦੱਸ ਦਿਓ ਕਿੰਨਾ?
ਨੰਬਰ ਆ ਜੀ।
ਯਾਦ ਆ?
ਨਹੀਂ।
ਪੰਮੇ, ਨੰਬਰ ਦੇਈਂ ਬਾਪੂ ਜੀ ਦਾ, ਮੈਂ ਵੀਡੀਓ 'ਚ ਪਾ ਦੂੰਗਾ ਨੰਬਰ। ਬਾਪੂ ਜੀ ਨੂੰ ਤੁਸੀਂ ਕਾਲ ਕਰਕੇ ਸਿੱਧਾ ਮਿਲ ਸਕਦੇ ਹੋ ਤੇ ਗੂਗਲ ਪੇ ਵੀ ਪਾ ਦੂੰਗਾ ਬਾਪੂ ਦਾ, ਠੀਕ ਹੈ? ਵੀ ਜਿਹੜਾ ਭੈਣ ਹੋਣੀ ਚਲਾਉਂਦੇ ਨੇ, ਇੱਕ ਘਰ 'ਚ ਹੈਗੇ ਨੇ, ਉਹ ਚਲਾਉਂਦੇ ਨੇ। ਤੁਸੀਂ ਜੋ ਵੀ ਸੇਵਾ ਹੈਗੀ ਉਹਦੇ 'ਚ ਪਾ ਦਿਓ ਤੇ ਜਿਹੜਾ ਬਿੱਲ ਭਰਨਾ ਉਹ ਮੇਰੇ ਨਾਲ ਪੰਜ ਸੱਤ ਭਰਾ ਰਲ ਜਾਣ, ਆਪਾਂ ਰਲ ਕੇ ਇਕੱਠੇ ਕਰਕੇ ਇਹ ਪੈਸੇ ਬਿੱਲ ਦੇ ਬਾਪੂ ਦੇ ਜਮ੍ਹਾਂ ਕਰਾ ਕੇ, 1.5 ਸਾਲ ਤੋਂ ਕੱਟੀ ਹੋਈ ਲਾਈਟ ਆ। ਸੋ ਜਰੂਰ ਇਹਦੇ ਵੱਲ ਗੌਰ ਕਰਿਓ। ਕਿਸੇ ਦੇ ਵੀ ਹਾਲਾਤ ਇਦਾਂ ਦੇ ਚੰਗੇ ਮਾੜੇ ਹੋ ਸਕਦੇ ਨੇ, ਠੀਕ ਹੈ? ਬਾਕੀ ਰਾਸ਼ਨ ਸੇਵਾ ਜਿੰਨੀ ਦੇਰ ਮੈਂ ਹੈਗਾ, ਜਿੰਨੀ ਦੇਰ ਮੇਰੀ ਫਰਮ ਹੈਗੀ ਆ, ਉਨੀ ਦੇਰ ਇਸ ਪਰਿਵਾਰ ਨੂੰ 8-9 ਜੀ ਨੂੰ ਜੋ ਸਾਨੂੰ ਲਿਖ ਕੇ ਦੇ ਦਿਆ ਕਰਨਗੇ। ਔਰ ਬਾਪੂ ਦੀ ਇੰਨੀ ਇਮਾਨਦਾਰੀ ਆ, ਬਾਪੂ ਕਹਿੰਦਾ ਵੀ ਮੈਨੂੰ ਕਣਕ ਨਹੀਂ ਚਾਹੀਦੀ, ਵੀ ਮੇਰੀ ਕਣਕ ਲੱਗੀ ਹੋਈ ਆ। ਬਹੁਤ ਘੱਟ ਇਹੋ ਜਿਹੇ ਪਰਿਵਾਰ ਨੇ ਜਿਹੜੇ ਲਾਲਚ ਨਹੀਂ ਕਰਦੇ ਨੇ, ਅਗਲਾ ਕਹਿੰਦਾ ਜੋ ਮਰਜ਼ੀ। ਸੋ ਗੁਰੂ ਸਾਹਿਬ ਕਿਰਪਾ ਕਰਨ ਤੁਹਾਡੇ ਸਾਰਿਆਂ ਤੇ, ਮੈਂ ਅਰਦਾਸ ਕਰਦਾ ਇਹਨਾਂ ਵੱਲ ਵੀ ਦੇਖ ਕੇ। ਤੇ ਸਕੈਨਰ ਪਾ ਦੂੰਗਾ, ਜੋ ਸੇਵਾ ਪਾਉਣੀ ਹੈ ਵੀਰੇ ਪਾ ਦਿਓ। ਇਹਨਾਂ ਦਾ ਸਕੈਨਰ ਹੋਊਗਾ, ਦੋਰਾਹੇ ਪਿੰਡ 'ਚ ਘਰ ਆ, ਕਿਲੇ ਦੇ ਕੋਲ। ਸੋ ਇਹ ਨੰਬਰ ਤੇ ਸਕਰੀਨਸ਼ਾਟ ਭੇਜ ਦਿਓ ਤੇ ਤੁਹਾਨੂੰ ਮੈਂ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਤੁਸੀਂ ਨਹੀਂ ਤਾਂ ਕੋਈ ਹੋਰ ਮਦਦ ਕਰ ਸਕੇ। ਤੇ ਕਮੈਂਟਾਂ 'ਚ ਬਾਈ ਬਣ ਕੇ ਉਹੋ ਜਿਹੀ ਸ਼ਬਦਾਵਲੀ ਵਰਤਿਓ ਵੀ ਅਸੀਂ ਅੱਗੇ ਤੋਂ ਕਿਸੇ ਹੋਰ ਘਰ 'ਚ ਜਾਣ ਜੋਗੇ ਜਾਈਏ ਬਸ, ਕਿਉਂਕਿ ਸਾਡੇ ਕੋਲ ਇਹੀ ਗੱਲਾਂ ਕਰਕੇ ਮੈਂ ਅੱਗੇ ਵੀਡੀਓ ਬੰਦ ਕੀਤੀਆਂ ਸੀ। ਮੈਂ ਅੱਜ ਤੁਹਾਨੂੰ ਔਨ ਕੈਮਰਾ ਦੱਸਦਾ ਵੀ ਮੈਂ ਪਿਛਲੇ ਸਾਲ ਦੇ ਵਿੱਚ ਆਪਣੇ ਭਰਾਵਾਂ ਦੇ ਸਹਿਯੋਗ ਨਾਲ ਪੈਲ ਦੇ ਵਿੱਚ ਚਾਰ ਲੈਂਟਰ ਪਵਾਏ ਸੀ। ਇੱਕ ਇੱਕ ਲੈਂਟਰ ਦਾ ਲੱਖ ਲੱਖ ਰੁਪਇਆ ਲੱਗਿਆ ਸੀ। ਅਸੀਂ 10-10 ਹਜ਼ਾਰ ਕਰਕੇ ਪਾ ਲੈਂਦੇ ਸੀ। ਪਰ ਬਹੁਤ ਭਰਾ ਆਪ ਤਾਂ ਕੁਝ ਨਹੀਂ ਕਰਨਾ, ਦੂਜੇ ਨੂੰ ਕਮੈਂਟਾਂ 'ਚ, ਸਾਨੂੰ ਆਪਣੀ ਕਮਾਈ ਬਹੁਤ ਆ। ਸੋ ਬੇਨਤੀ ਇਹ ਆ, ਮੈਂ ਸਕੈਨਰ ਪਾ ਦੂੰਗਾ ਤੇ ਆਹ ਬਿੱਲ ਆਪਾਂ ਰਲ ਕੇ ਭਰ ਲਾਂਗੇ, ਤੋ ਜਰੂਰ ਮਦਦ ਕਰਿਓ। ਬਾਪੂ ਜੀ, ਮਾੜੀ ਜਿਹੀ ਅਪੀਲ ਕਰ ਦਿਓ ਵੀ ਭਾਈ ਸਾਡੇ।
ਜ਼ਰੂਰ ਕਰੋ ਜੀ ਮਿੰਨਤ ਨਾਲ, ਇੰਨਾ ਕੁ ਜਿੰਨਾ ਕੁ ਹੋ ਸਕਦਾ ਥੋੜ੍ਹਾ ਥੋੜ੍ਹਾ ਕਰਕੇ ਤੇ ਸਾਡੀ ਮਦਦ ਕਰੋ, ਗਰੀਬ ਬੰਦੇ ਆ ਜੀ। ਚਲੋ।
ਜੀ, ਜੀ।
ਹਾਂਜੀ।
ਤੇ ਇਹ ਬੱਚਿਆਂ ਦਾ ਜਿਵੇਂ ਦਿਨ ਤਿਉਹਾਰ ਹੈ ਤੇ ਜੇ ਇਹਨਾਂ ਦਾ ਮਾਮਾ ਗਿਆ ਵਾ, ਉਹ ਵਾਲੀ ਗੱਲ ਮੈਂ ਕਰ ਲੂੰਗਾ। ਇਹ ਬਹੁਤ ਸੋਹਣਾ ਬੱਚਾ ਹੈ ਤੇ ਇਹ ਬਹੁਤ ਰੋਇਆ ਆਪਣੇ ਮਾਮੇ ਦੀ ਫੋਟੋ ਦੇਖ ਕੇ। ਰੱਖੜੀ ਵਾਲੇ ਦਿਨ ਮੈਂ ਇਹਨਾਂ ਕੋਲ ਆਊਂਗਾ ਤੇ ਮੈਂ ਰੱਖੜੀ ਬਣਾ ਕੇ ਇਹਨਾਂ ਨੂੰ, ਅੱਜ ਤੋਂ ਬਾਅਦ ਇਹਨਾਂ ਦਾ ਮਾਮਾ ਮੈਂ ਬਣੂੰਗਾ। ਠੀਕ ਆ ਪੁੱਤ? ਓਕੇ, ਠੀਕ ਹੈ, ਰੋਣਾ ਨਹੀਂ ਹੁਣ। ਉਰੇ ਆ, ਉਰੇ ਆ, ਰੋਣਾ ਨਹੀਂ ਮੇਰਾ ਪੁੱਤ, ਉਰੇ ਆ, ਉਰੇ ਆ। ਠੀਕ ਹੈ ਜੀ, ਸ਼ੇਅਰ ਕਰ ਦਿਓ। ਧੰਨਵਾਦ ਤੁਹਾਡਾ ਬਹੁਤ ਬਹੁਤ।